ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। 7 ਵੱਜ ਗਏ ਨੇ, ਮੈਂ ਉੱਠੀ ਸੀ 6 ਵਜੇ। ਅੱਗੇ ਮੈਂ ਕੰਮ ਕਰ ਲੈਂਦੀ ਹਾਂ ਤੇ ਅੱਜ ਮੇਰੇ ਤੋਂ 6 ਤੋਂ 7 ਕੰਮ ਨਹੀਂ ਹੋਏ ਤੇ ਮੇਰੇ ਸਾਰੇ ਕੰਮ ਫੈਲਰੇ ਪਏ ਨੇ, ਟੈਨਸ਼ਨ ਹੋਈ ਪਈ ਆ ਕਿਉਂਕਿ ਮੰਮਾ ਵੀ ਚੱਲ ਗਏ ਨੇ ਰਿਸ਼ਤੇਦਾਰੀ ਦੇ ਵਿੱਚ, ਇਹਨਾਂ ਨੇ ਵੀ ਅੱਜ ਜਲਦੀ ਜਾਣਾ, ਕਹਿੰਦੇ ਸ਼ੌਪ 'ਤੇ ਮੁੰਡਾ ਆਇਆ ਨਹੀਂ ਹੈਗਾ, ਮੈਂ ਜਲਦੀ ਜਾਣਾ। ਬਸ ਦੇਖੋ ਅੱਜ ਮੈਂ ਹੁਨਰ ਨੂੰ ਨਾਲ ਲੈ ਕੇ ਕੰਮ ਕਿਵੇਂ ਕਰੂੰ, ਕਿਵੇਂ ਨਹੀਂ ਕਰੂੰ, ਕੁਝ ਪਤਾ ਨਹੀਂ, ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਕਿਚਨ ਦੀ ਕਲੀਨਿੰਗ ਕਰਨ। ਥੋੜ੍ਹੀ ਜਿਹੀ ਬੋਡੀ ਮੇਰੀ ਲੋ ਰਹਿੰਦੀ ਹੈਗੀ ਸਵੇਰੇ ਸਵੇਰੇ, because ਹੌਲੀ ਹੌਲੀ ਜਿਹੜਾ ਸਰੀਰ ਐਕਟਿਵ ਹੁੰਦਾ, because ਮੈਨੂੰ BP ਦੀ ਪ੍ਰੋਬਲਮਸ ਅਤੇ ਕੁਛ ਹੋਰ ਪ੍ਰੋਬਲਮਸ ਰਹਿੰਦੀਆਂ ਨੇ ਨਾ, ਤਾਂ ਕਰਕੇ। ਬਾਕੀ ਮੈਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਹਾਂ ਵੀ ਜਿੰਨੀ ਖੁਸ਼ ਰਹੂੰਗੀ ਓਨਾ ਜਿਹੜਾ ਸਰੀਰ ਆ ਉਹ ਠੀਕ ਰਹੂਗਾ, ਤੰਦਰੁਸਤ ਰਹੂਗਾ। ਅਤੇ ਆਪਾਂ ਸਭ ਨੂੰ ਹੀ ਖੁਸ਼ ਰਹਿਣਾ ਚਾਹੀਦਾ। ਆਲੇ ਦੁਆਲੇ ਦੀਆਂ ਗੱਲਾਂ, ਲੋਕ ਕੀ ਕਹਿੰਦੇ ਆ, ਉਹ ਕੀ ਕਹਿੰਦਾ, ਇਹ ਕੀ ਕਹਿੰਦਾ, ਹੈ ਨਾ, ਇਹਨਾਂ ਗੱਲਾਂ ਵੱਲ ਆਪਾਂ ਨੂੰ ਘੱਟ ਧਿਆਨ ਦੇਣਾ ਚਾਹੀਦਾ। ਆਪਾਂ ਨੂੰ ਆਪਦੇ 'ਚ ਖੁਸ਼ ਰਹਿਣਾ ਚਾਹੀਦਾ, ਆਪਦੇ ਪਰਿਵਾਰ ਨਾਲ ਖੁਸ਼ ਰਹਿਣਾ ਚਾਹੀਦਾ। ਸਿਰਫ ਆਪਾਂ ਨੂੰ ਆਪਦੇ ਪਰਿਵਾਰ ਦੀ ਸੁਣਨੀ ਚਾਹੀਦੀ ਹੈ, ਲੋਕਾਂ ਦੀ, ਸਮਾਜ ਦੀ ਨਹੀਂ ਸੁਣਨੀ ਚਾਹੀਦੀ। ਲੋਕ ਤਾਂ ਬਹੁਤ ਕੁਛ ਕਹਿੰਦੇ ਨੇਗੇ, ਹੈ ਨਾ। ਬਸ ਖੁਸ਼ ਰਹੋ ਬਸ। ਇਸ ਤੋਂ ਬਾਅਦ ਮੈਂ ਕਰਤੀ ਸੀ ਕਿਚਨ ਦੀ ਕਲੀਨਿੰਗ।
ਕੀ ਲੈਣਾ ਪੁੱਤ, ਕੀ ਲੈਣਾ? ਚੰਗਾ ਦੱਸ ਫਿਰ, ਹੈਲੋ ਕਰ ਲਾ। ਚੀਜੀ ਲੈਣੀ ਆ? ਚੀਜੀ।
ਕੀ ਲੈਣਾ ਦੱਸ?
ਬਾਹਰ ਜਾਣਾਗਾ? ਉੱਥੇ ਪਤਾ ਸਕੂਟਰੀ ਕੋਲੇ ਖੇਡਦਾ ਸੀ, ਮੈਂ ਇਹਨੂੰ ਚੱਕ ਲਿਆਈ ਉੱਥੋਂ, ਤਾਂ ਲੱਗ ਗਿਆ ਐ ਕਰਨ। ਚੰਗਾ ਮੈਂ ਚਾਹ ਲਿਆਉਣੀ, ਆਪਾਂ ਚਾਹ ਪੀਵਾਂਗੇ।
ਲਓ ਜੀ, ਇੱਥੇ ਬਰਤਨ ਵਗੈਰਾ ਸਾਰੇ ਮੈਨੇ ਸਾਫ਼ ਕਰਤੇ ਸੀਗੇ ਅਤੇ ਸ਼ਿੰਕ ਵਗੈਰਾ ਸਾਰਾ, ਸੈਲਫ ਵਗੈਰਾ ਸਾਰੀ ਕਲੀਨਿੰਗ ਮੇਰੀ ਹੋਈ ਸੀਗੀ ਅਤੇ ਕੰਮ ਮੇਰਾ ਨਿਬੜ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਗਈ ਸੀਗੀ ਝਾੜੂ ਲਗਾਉਣ। ਸਭ ਪਹਿਲਾਂ ਤਾਂ ਮੈਂ ਗਈ ਰੂਮ ਦੇ ਵਿੱਚ, because ਦੋਨੋਂ ਪਿਓ ਪੁੱਤ ਉੱਠ ਗਏ ਸੀਗੇ, ਇਸ ਲਈ ਪਹਿਲਾਂ ਮੈਂ ਸੋਚਿਆ ਪਹਿਲਾਂ ਮੈਂ ਰੂਮ ਦੇ ਵਿੱਚ ਹੀ ਇੱਕ ਵਾਰ ਝਾੜੂ ਲਗਾਵਾਂ, ਫਿਰ ਜਦੋਂ ਚਾਦਰ ਚੂਦਰ ਝਾੜਾਂਗੇ ਉਦੋਂ ਦੁਬਾਰੇ ਲਗਾ ਦਾਂਗੇ। ਅਤੇ ਇੱਥੇ ਹੁਨਰ ਆ ਗਿਆ ਸੀਗਾ, ਕੋਲੇ ਆ ਕੇ ਬਹਿ ਗਿਆ ਸੀਗਾ। ਉਹ ਕਹਿੰਦਾ ਪਿਆ ਸੀਗਾ ਵੀ ਮੈਨੂੰ ਝਾੜੂ ਦੇ ਦਿਓ, ਉਹਨੂੰ ਬੜਾ ਮੋਹ ਰਹਿੰਦਾ ਝਾੜੂ ਦੇ ਨਾਲ।
ਬਾਏ ਬਾਏ। ਹੁਣ ਬਾਏ ਬਾਏ। ਜਾਨਾ ਬਾਏ ਕਰ ਦੇ ਦਾਦੀ ਨੂੰ। ਤੂੰ ਐ ਬੈਠੀ ਆ ਨੀ ਹੈ, ਤੇਰੀ ਮੰਮੀ ਨਹੀਂ ਹੈਗੀ ਇੱਥੇ। ਜਿੰਮੀ, ਆ ਸਹੇਲੀਆਂ ਇਕੱਠੀਆਂ ਹੋ ਗਈਆਂ।
ਹੋਰ ਆ ਜਾ, ਆ ਜਾ।
ਐਂਡ ਇੱਥੇ ਜੀ ਮੈਂ ਧਰਤੀ ਸੀਗੀ ਫਿਰ ਦਾਲ। ਝਾੜੂ ਪੋਚੇ ਦਾ ਕੰਮ ਕਰਕੇ ਮੈਂ ਦਾਲ ਬਣਾਤੀ ਸੀਗੀ। ਅਸੀਂ ਨਾ ਸਾਲਾਸਰ ਜਦੋਂ ਗਏ ਸੀਗੇ, ਉੱਥੋਂ ਬੜੀਆਂ ਲੈ ਕੇ ਆਏ ਸੀ, ਉਹ ਵਾਲੀ ਅੱਜ ਮੈਂ ਦਾਲ ਬਣਾਈ ਸੀ ਤੇ ਫਿਰ ਨਾਲ ਬਣਾਏ ਸੀਗੇ ਮੈਂ ਪਰੌਂਠੇ। ਤੇ ਫਿਰ ਮੈਂ ਗਈ ਇਹਨਾਂ ਨੂੰ ਰੋਟੀ ਦੇਣ, ਮੈਂ ਪਹਿਲਾਂ ਖਾ ਲਈ ਸੀ ਰੋਟੀ।
ਅੰਦਰ ਆ ਜਾ, ਅੰਦਰ ਆ, ਆ ਜਾ ਅੰਦਰ। ਸੱਟ ਖਾਣੀ ਆ ਨਾ ਤੂੰ। ਆ ਚੱਕ, ਪਹਿਲਾਂ ਗੱਲ ਸੁਣੀ, ਆ ਚੱਕ ਜਿਹੜੇ ਉਹ ਸਿੱਟੇ ਨੇਗੇ, ਉਹ ਚੱਕ। ਉਧਰ ਵੀਰੇ ਨੂੰ ਫੜਾ ਕੇ ਆ, ਫਿਰ ਆਪਾਂ ਘਰੇ ਜਾਣਾਗਾ। ਫੜਾ ਕੇ ਆ ਵੀਰੇ ਨੂੰ, ਇੱਧਰ ਦੀ ਫੜਾ, ਇੱਧਰ ਦੀ ਫੜਾ ਕੇ ਆ। ਚੱਲ ਫੜਾ ਕੇ ਆ, ਫੜਾ ਵੀਰੇ ਨੂੰ, ਫੜਾ ਕੇ ਆ ਵੀਰੇ ਨੂੰ। ਗੰਦ ਗੁੰਦ ਪਾ ਕੇ ਚੱਲਿਆ ਆ। ਚੱਕ ਕੇ ਦੇ ਮੈਨੂੰ, ਮੈਂ ਰੱਖਾਂ ਉੱਪਰ। ਗਲਾਸ ਵੀ ਚੱਕੋ, ਰੱਖੋ ਉੱਪਰ, ਰੱਖ ਦੋ ਇੱਥੇ, ਇੱਥੇ ਰੱਖ ਦੋ। ਚੱਲ।